ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਛੋਟੇ-ਛੋਟੇ ਕੱਪੜਿਆਂ ਤੋਂ ਇੱਕ ਬਹੁਤ ਹੀ ਕੰਮ ਆਉਣ ਵਾਲੀ ਚੀਜ਼ ਬਣਾ ਕੇ ਦਿਖਾਉਣੀ ਆ ਜੀ, ਜਿਹੜੀ ਕਿ ਆਪਣੇ ਹਰ ਟਾਈਮ ਬਹੁਤ ਹੀ ਕੰਮ ਆਊਗੀ। ਆਪਣੇ ਕੋਲ ਇੱਕ ਪੈਂਟ ਪਈ ਸੀ ਜੀ, ਪੈਂਟ ਦੇ ਪੀਸ ਪਏ ਸੀ ਦੋ ਤਿੰਨ ਮੇਰੇ ਕੋਲੇ। ਅੱਧੀ ਕੁ ਪੈਂਟ ਸੀਗੀ ਜਿਹੜੀ ਮੈਂ ਪਹਿਲਾਂ ਵਰਤ ਲਈ ਸੀਗੀ। ਇੱਕ ਮੇਰੇ ਲਈ ਛੋਟੇ ਜਿਹੇ ਕੱਪੜੇ ਹੋਰ ਪਏ ਸੀ ਦੋ ਤਿੰਨ, ਤੇ ਫਾਲਤੂ ਆਪਾਂ ਨੂੰ ਬਾਹਲੇ ਕੱਪੜਿਆਂ ਦੀ ਵੀ ਲੋੜ ਨਹੀਂ ਪੈਂਦੀ। ਜੇ ਚਾਹੀਏ ਤਾਂ ਆਪਾਂ ਛੋਟੇ-ਛੋਟੇ ਪੀਸਾਂ ਤੋਂ ਵੀ ਇਹ ਬਣਾ ਸਕਦੇ ਆਂਗੇ। ਦੇਖੋ ਜੀ, ਮੈਂ ਸੈਂਟਰ ਦੇ ਵਿੱਚ ਲਾਉਂਗੀ ਜਿਹੜੇ ਫਲਾਵਰ ਵਾਲਾ ਪੀਸ ਪਿਆ ਮੇਰੇ ਉਹ ਵਾਲਾ, ਤੇ ਉੱਪਰ ਨੀਚੇ ਲਾਉਂਗੀ ਮੈਂ ਪੈਂਟਾਂ ਵਾਲੇ ਪੀਸ। ਫਿਲਹਾਲ ਆਪਾਂ ਜਿਹੜਾ ਹੈਗਾ ਜੀ ਫਲਾਵਰ ਵਾਲਾ ਪੀਸ ਰੱਖ ਕੇ ਇੱਕ ਬੋਰੀ ਦਾ ਪੀਸ ਲੈਤਾ, ਉਸੇ ਤਰ੍ਹਾਂ ਆਪਾਂ ਬੋਰੀ ਦਾ ਪੀਸ ਲਗਾਇਆ ਜੀ, ਉੱਪਰ ਇੱਕ ਕੱਪੜਾ ਹੋਰ ਲਗਾਇਆ, ਕਿਉਂਕਿ ਇਹ ਪਤਲਾ ਕੱਪੜਾ ਸੀ ਕਾਟਨ ਦਾ, ਇਸ ਕਰਕੇ ਮੈਂ ਇਹਦੇ ਵਿੱਚ ਜਿਹੜਾ ਹੈਗੀ ਹੈ ਜੀ ਬੋਰੀ ਦਾ ਪੀਸ ਪਾ ਕੇ ਉੱਪਰ ਇੱਕ ਐਕਸਟਰਾ ਕੱਪੜਾ ਲਗਾਤਾ, ਤਾਂ ਜੋ ਬੋਰੀ ਹੈਗੀ ਹੈ ਜੀ ਕਵਰ ਹੋ ਜੇ, ਇਸ ਕਰਕੇ। ਤੇ ਉੱਪਰ ਆਪਾਂ ਹੈਗੀ ਜੀ ਆਪਣੀ ਜੀਨ ਦੀ ਪੈਂਟ, ਉੱਥੇ ਆਪਾਂ ਨੂੰ ਕੋਈ ਵੀ ਕੱਪੜਾ ਲਾਉਣ ਦੀ ਲੋੜ ਨਹੀਂ ਹੈਗੀ। ਜੇ ਚਾਹੀਏ ਤਾਂ ਦੇਖੋ ਤੁਸੀਂ ਲਾ ਵੀ ਸਕਦੇ ਹੋ, ਪਰ ਆਪਾਂ ਇਸ ਤਰ੍ਹਾਂ ਵੀ ਬਣਾ ਸਕਦੇ ਹਾਂ ਜੀ। ਇਹ ਕੱਪੜੇ ਤੇ ਲਾਉਣਾ ਆਪਣਾ ਜ਼ਰੂਰੀ ਸੀ, ਇਸ ਕਰਕੇ ਆਪਾਂ ਇਸ ਕੱਪੜੇ ਤੇ ਇਹਨੂੰ ਬੋਰੀ ਦੇ ਨਾਲ ਤੇ ਇੱਕ ਐਕਸਟਰਾ ਕੱਪੜਾ ਲੈ ਕੇ ਅਟੈਚ ਕਰ ਲਿਆ। ਆਪਾਂ ਚਾਰੋਂ ਪਾਸੇ ਇਹਦੇ ਸੀਨਾ ਮਾਰ ਲੀਆਂ ਜੀ। ਸੀਨਾ ਮਾਰ ਕੇ ਹੁਣ ਆਪਾਂ ਤੁਹਾਨੂੰ ਮਿਣ ਕੇ ਦਿਖਾ ਦਿੰਦੇ ਹਾਂ। ਮੈਂ ਡਬਲ ਫੋਲਡ ਕੀਤਾ, ਡਬਲ ਫੋਲਡ ਕਰਕੇ ਸਾਰਾ ਹੈਗਾ ਜੀ ਮੇਰਾ ਇਹ 21 ਇੰਚ ਕੱਪੜਾ, ਤੇ 7 ਇੰਚ ਮੈਂ ਇਹਦੀ ਲੈਤੀ ਹੈ ਜੀ ਚੌੜਾਈ। ਉੱਪਰ ਨੀਚੇ ਇਸ ਤਰ੍ਹਾਂ ਆਪਾਂ ਪੈਂਟਾਂ ਵਾਲੇ ਜਿਹੜੇ ਪੀਸ ਪਏ ਸੀ ਆਪਣੇ ਕੋਲੇ, ਉਹ ਵਾਲੇ ਲਗਾਵਾਂਗੇ ਆਪਾਂ। ਇੱਕ ਲਗਾਵਾਂਗੇ ਜੀ ਆਪਾਂ ਉੱਪਰ ਤੇ ਇੱਕ ਲਗਾਵਾਂਗੇ ਆਪਾਂ ਨੀਚੇ। ਦੇਖੋ, ਪੈਂਟ ਦੇ ਦੋਨੇ ਪੀਸਾਂ ਨੂੰ ਜੋੜ ਕੇ ਤੇ ਆਪਾਂ ਇਹਦੀ ਹੈਗੀ ਹੈ ਜੀ ਇਸ ਤਰ੍ਹਾਂ ਲੰਬਾਈ ਪੂਰੀ ਕਰ ਲਾਂਗੇ, ਜਿੰਨੀ ਕਿ ਆਪਣੇ ਨੀਚੇ ਵਾਲੇ ਪੀਸ ਦੀ ਹੈਗੀ ਹੈ। ਦੇਖੋ ਜੀ, ਆਪਾਂ ਇਹ ਸੀਨ ਮਾਰ ਦਾਂਗੇ ਪਹਿਲਾਂ ਇਹਨੂੰ ਇਸ ਤਰ੍ਹਾਂ ਕਰਕੇ, ਤੇ ਉਸ ਤੋਂ ਬਾਅਦ ਪਲਟਾ ਕੇ ਆਪਾਂ ਇਹਦੇ ਉੱਤੇ ਦੱਬਵੀਂ ਸੀਨ ਲਗਾਵਾਂਗੇ ਉੱਪਰ ਨੀਚੇ ਇਸ ਤਰ੍ਹਾਂ ਹੀ। ਪਹਿਲਾਂ ਆਪਾਂ ਸਭ ਤੋਂ ਪਹਿਲਾਂ ਹੈਗੇ ਆ ਜੀ ਪੀਸ ਤਿਆਰ ਕਰਾਂਗੇ। ਇਹ ਇੱਕ ਬਹੁਤ ਹੀ ਵਧੀਆ ਚੀਜ਼ ਬਣਨ ਵਾਲੀ ਹੈ ਜੀ। ਪੂਰੀ ਵੀਡੀਓ ਜ਼ਰੂਰ ਦੇਖਿਓ ਤਾਂ ਜੋ ਤੁਹਾਨੂੰ ਹਰ ਇੱਕ ਚੀਜ਼ ਦੀ ਸਮਝ ਆ ਸਕੇ, ਤੁਸੀਂ ਵੀ ਇਸ ਤਰ੍ਹਾਂ ਬਣਾ ਸਕੋ। ਛੋਟੇ-ਛੋਟੇ ਕੱਪੜਿਆਂ ਤੋਂ ਬਣ ਜੂ, ਕੋਈ ਆਪਾਂ ਨੂੰ ਫਾਲਤੂ ਕੱਪੜਾ ਲੈਣ ਦੀ ਵੀ ਲੋੜ ਨਹੀਂ ਹੈਗੀ। ਲਓ ਜੀ, ਪੀਸ ਆਪਾਂ ਲਗਾ ਲਏ ਨੇ। ਹੁਣ ਲਗਾਵਾਂਗੇ ਆਪਾਂ ਸਾਈਡ ਵਾਲੀ ਸੀਨ। ਸਾਈਡ ਵਾਲੀ ਸੀਨ ਤੋਂ ਬਾਅਦ ਆਪਾਂ ਨੀਚੇ ਇੱਕ ਪੱਲੜ ਲਗਾਉਣਾ ਜੀ ਇਹਦੇ। ਦੇਖੋ, ਆਪਾਂ ਗੋਲਾਈ ਦੇ ਹਿਸਾਬ ਨਾਲ ਇੰਚੀ ਟੇਪ ਲੈਵਾਂਗੇ, ਜਿਹੜੀ ਆਪਾਂ ਸੀਨ ਲਗਾਈ ਹੈ ਨਾ, ਉੱਥੋਂ ਆਪਾਂ ਇੰਚੀ ਟੇਪ ਰੱਖ ਕੇ ਘੁਮਾਉਂਦੇ ਹੋਏ ਸਾਰਾ ਨਾਪ ਲੈ ਲਾਂਗੇ। ਨਾਪ ਲੈਣ ਤੋਂ ਬਾਅਦ ਜੀ ਦੇਖੋ, ਨੀਚੇ ਵਾਲਾ ਪੀਸ ਸੀ ਮੇਰੇ ਲਈ ਬਿਲਕੁਲ ਕਾਟਨ ਦਾ ਕੱਪੜਾ ਸੀ ਪਤਲਾ, ਇਹਦੇ ਵਿੱਚ ਵੀ ਮੈਂ ਇੱਕ ਬੋਰੀ ਦਾ ਪੀਸ ਪਾਉਂਗੀ। ਤੁਸੀਂ ਚਾਹੋ ਤਾਂ ਦੇਖੋ ਕੋਈ ਸਪੰਜ ਵਗੈਰਾ ਵੀ ਇਸ ਤਰ੍ਹਾਂ ਪਾ ਸਕਦੇ ਹੋ ਸੈਂਟਰ ਤੇ ਇੱਥੇ, ਪਰ ਮੈਂ ਦੇਖੋ ਮੈਂ ਬੋਰੀ ਤਕਰੀਬਨ ਹਰ ਇੱਕ ਦੇ ਘਰ ਵਿੱਚ ਪਈਆਂ ਹੁੰਦੀਆਂ ਜੀ। ਜਿਹੜੀ ਹੈਗੀ ਹੈ ਜੀ ਫੋਮ ਵਗੈਰਾ, ਉਹ ਆਪਾਂ ਨੂੰ ਬਾਜ਼ਾਰ ਚੋਂ ਸਪੰਜ ਵਗੈਰਾ ਲੈ ਕੇ ਆਉਣੀ ਪੈਂਦੀ ਹੈ। ਬੋਰੀਆਂ ਤਕਰੀਬਨ ਆਪਣੇ ਕੋਲੇ ਫਾਲਤੂ ਹੀ ਪਈਆਂ ਹੁੰਦੀਆਂ, ਉਹ ਆਪਾਂ ਇਸ ਕੰਮਾਂ ਦੇ ਵਿੱਚ ਵਰਤ ਸਕਦੇ ਹੁੰਦੇ ਹਾਂ। ਲਓ ਜੀ, ਮੇਰੇ ਲਈ ਇੱਕ ਨਾ ਵੱਡਾ ਸਾਰਾ ਭਾਂਡਾ ਪਿਆ ਸੀ, ਮੈਂ ਸ਼ੇਪ ਦੇਣ ਵਾਸਤੇ ਗੋਲਾਈ ਦੀ, ਉਸੇ ਹਿਸਾਬ ਨਾਲ ਮੈਂ ਗੋਲਾਈ ਦੇ ਨਿਸ਼ਾਨ ਲਗਾਇਆ। ਉਸ ਤੋਂ ਬਾਅਦ ਮੈਂ 2 ਇੰਚ ਐਕਸਟਰਾ ਲੈ ਕੇ ਗੋਲਾਈ ਦਾ ਨਿਸ਼ਾਨ ਫੇਰ ਲਗਾਇਆ, ਕਿਉਂਕਿ ਸੀਨਾ 'ਚ ਕੱਪੜਾ ਵੀ ਆ ਜਾਂਦਾ, ਇਸ ਕਰਕੇ ਮੈਂ 2 ਇੰਚ ਫਾਲਤੂ ਕੱਪੜਾ ਲੈਤਾ ਜੀ।
ਇਸ ਹਿਸਾਬ ਨਾਲ ਆਪਾਂ ਜਿਵੇਂ ਨਿਸ਼ਾਨ ਲਾਇਆ ਹੈ ਗੋਲਾਈ ਦਾ, ਉਸ ਹਿਸਾਬ ਨਾਲ ਆਪਾਂ ਹੈਗਾ ਜੀ ਆਪਣਾ ਕੱਪੜਾ ਤੇ ਬੋਰੀ ਦਾ ਜਿਹੜਾ ਪੱਲੜਾ ਹੈ ਉਹ ਕੱਟ ਲਾਂਗੇ। ਉਸ ਤੋਂ ਬਾਅਦ ਇੱਕ ਪੀਸ ਆਪਾਂ ਹੋਰ ਲਗਾਵਾਂਗੇ ਜੀ, ਉਹ ਆਪਾਂ ਇਸੇ ਉੱਤੇ ਧਰ ਕੇ ਕੱਟ ਲਾਂਗੇ, ਕਿਉਂਕਿ ਜਿਹੜਾ ਬੋਰੀ ਦਾ ਪੱਲੜਾ ਹੈ ਉਹ ਸੈਂਟਰ 'ਚ ਆ ਜਾਊਗਾ, ਉੱਪਰ ਨੀਚੇ ਆਪਾਂ ਨੂੰ ਅਲੱਗ ਤੋਂ ਕੱਪੜਾ ਚਾਹੀਦਾ ਹੋਊਗਾ। ਲਓ ਜੀ, ਦੇਖੋ ਇਹ ਆਪਾਂ ਕੱਟ ਲਿਆ, ਬਿਲਕੁਲ ਗੋਲ ਗੋਲ ਦੇਖੋ ਇਹ ਬਣਿਆ, ਬਹੁਤ ਸੋਹਣਾ ਸ਼ੇਪ ਆਈ ਹੈ। ਤੇ ਇਸੇ ਤਰ੍ਹਾਂ ਹੁਣ ਆਪਾਂ ਇੱਕ ਹੋਰ ਪੀਸ ਉੱਪਰ ਰੱਖ ਕੇ ਕੱਟ ਲਾਂਗੇ, ਕਿਉਂਕਿ ਇਹ ਵਿੱਚ ਹੀ ਆ ਜਾਣਾ ਜੀ। ਦੇਖੋ ਐਕਸਟਰਾ ਆਪਣੇ ਕੋਲੇ ਕੱਪੜਾ ਪਿਆ ਸੀ, ਆਪਾਂ ਉਹੀ ਇਹਦੇ ਵਿੱਚ ਇਸ ਤਰ੍ਹਾਂ ਲਗਾ ਦਾਂਗੇ। ਲਓ ਜੀ, ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ, ਕੀ ਕੁਝ ਤੁਹਾਨੂੰ ਸਿੱਖਣ ਨੂੰ ਮਿਲਦਾ। ਲਓ ਜੀ, ਆਪਾਂ ਦੇਖੋ ਤੁਸੀਂ ਇਸ ਤਰ੍ਹਾਂ ਸਭ ਤੋਂ ਪਹਿਲਾਂ ਆਪਾਂ ਸੀਨ ਲਗਾਵਾਂਗੇ, ਗੁਲਾਈ ਦੀ ਆਪਾਂ ਸੀਨ ਲਗਾ ਲਾਂਗੇ ਜੀ ਇਸ ਤਰ੍ਹਾਂ ਪਹਿਲਾਂ। ਲਓ ਜੀ, ਜਿਹੜੀ ਸੀਨ ਸੀ ਆਪਾਂ ਲਗਾਤੀ, ਆਪਣੇ ਪੀਸ ਹੈਗੇ ਜੀ ਅਟੈਚ ਹੋ ਗਏ। ਹੁਣ ਦੇਖੋ ਆਪਾਂ ਇਹਨੂੰ ਪੁੱਠਾ ਕਰ ਲਾਂਗੇ। ਪੁੱਠਾ ਕਰਕੇ ਆਪਾਂ ਹੁਣ ਜਿਹੜਾ ਗੋਲ ਪੀਸ ਹੈ ਜੀ, ਦੇਖੋ ਇਸ ਤਰ੍ਹਾਂ ਲਗਾਵਾਂਗੇ ਇਹਦੇ ਨਾਲ। ਆਪਣੇ ਕੋਲੇ ਕੋਈ ਵੀ ਆਪਾਂ 5-7 ਦੇਖੋ ਛੋਟੀਆਂ ਸੂਈਆਂ ਲੈ ਸਕਦੇ ਹਾਂ ਜੀ। ਛੋਟੀਆਂ ਸੂਈਆਂ ਦੇ ਨਾਲ ਸਭ ਤੋਂ ਪਹਿਲਾਂ ਆਪਾਂ ਅਟੈਚ ਕਰ ਦਾਂਗੇ ਇਹਨੂੰ ਤੇ ਉਸ ਤੋਂ ਬਾਅਦ ਆਪਾਂ ਸੀਨ ਲਾ ਦਾਂਗੇ। ਸੀਨ ਲਾਉਣੀ ਥੋੜ੍ਹੀ ਜਿਹੀ ਸੌਖੀ ਹੋ ਜਾਂਦੀ ਹੈ। ਦੇਖੋ ਜੀ, ਮੈंने ਸੀਨ ਵੀ ਲਗਾਤੀ ਤੇ ਐਕਸਟਰਾ ਉਹਦੇ ਉੱਤੇ ਛੋਟਾ ਛੋਟਾ ਕੱਪੜਾ ਵੀ ਲਗਾਤਾ ਪਾਈਪਿੰਗ ਦੀ ਤਰ੍ਹਾਂ, ਤਾਂ ਜੋ ਆਪਣੇ ਬੈਗ ਦੇ ਉੱਤੇ ਸਫਾਈ ਆ ਜੇ। ਲਓ ਜੀ, ਇਹਨੂੰ ਫੋਲਡ ਕਰਕੇ ਮੈਂ ਸੈਂਟਰ ਦੇ ਵਿੱਚ ਇੱਕ ਨਿਸ਼ਾਨ ਲਾਇਆ ਗਾ। ਇੱਥੇ ਲਾਵਾਂਗੇ ਆਪਾਂ ਆਪਣੀ ਸਟੈਪ। ਸਭ ਤੋਂ ਪਹਿਲਾਂ ਮੈਂ ਆਪਣੇ ਸਟੈਪ ਤਿਆਰ ਕਰ ਲੈਂਦੀ ਹਾਂ ਜੀ। ਮੇਰੇ ਲਵੇ ਜੀਨ ਦੀ ਜਿਹੜੇ ਕੱਪੜੇ ਸੀ, ਮੈਂ ਉਹਦੇ ਨਾਲ ਹੀ ਛੋਟੇ ਛੋਟੇ ਪੀਸ ਸੀਗੇ ਮੇਰੇ ਲਵੇ, ਤੇ ਉਹਨੂੰ ਇਸ ਤਰ੍ਹਾਂ ਫੋਲਡ ਕਰਕੇ ਸਭ ਤੋਂ ਪਹਿਲਾਂ ਆਪਾਂ ਆਪਣੇ ਜਿਹੜੇ ਹੈਗੇ ਆ ਜੀ ਸਟੈਪ ਤਿਆਰ ਕਰ ਲੈਂਦੇ ਹਾਂ, ਤਣੀਆਂ। ਤੇ ਲਓ ਜੀ, ਆਪਣੀਆਂ ਤਣੀਆਂ ਹੋ ਗਈਆਂ ਤਿਆਰ। ਤੇ ਸੈਂਟਰ ਵਾਲਾ ਜਿਹੜਾ ਪੀਸ ਸੀ ਉਸ ਤੋਂ 2.5-2.5 ਇੰਚ ਮੈਂ ਦੋਨਾਂ ਸਾਈਡਾਂ ਤੇ ਫੇਰ ਨਿਸ਼ਾਨ ਲਾਤੇ ਤੇ ਇਹ ਨਿਸ਼ਾਨਾਂ ਤੇ ਲਾਵਾਂਗੇ ਜੀ ਆਪਣੇ ਆਪਣੇ ਸਟੈਪ। ਦੇਖੋ ਤੁਸੀਂ ਚਾਹੋ ਤਾਂ ਸੂਈ ਨਾਲ ਸਟੈਪ ਪਹਿਲਾਂ ਖੜਾ ਸਕਦੇ ਹੋ, ਜੇ ਚਾਹੋ ਤਾਂ ਤੁਸੀਂ ਇਸ ਤਰ੍ਹਾਂ ਵੀ ਲਗਾ ਸਕਦੇ ਹੋਗੇ। ਦੇਖੋ ਜੀ, ਹਰ ਇੱਕ ਗੱਲ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਸਮਝਾਉਣੇ ਹੁੰਦੇ ਆ ਤਾਂ ਜੋ ਤੁਹਾਨੂੰ ਹਰ ਇੱਕ ਚੀਜ਼ ਦੀ ਚੰਗੀ ਤਰ੍ਹਾਂ ਸਮਝ ਆ ਸਕੇ, ਤੁਸੀਂ ਵੀ ਹਰ ਇੱਕ ਚੀਜ਼ ਬਣਾ ਕੇ ਆਪਣੇ ਘਰ ਵਿੱਚ ਵਰਤ ਸਕੋ। ਲਓ ਜੀ, ਹੁਣ ਆਪਾਂ ਦੇਖੋ ਇਸ ਤਰ੍ਹਾਂ ਹੀ ਆਪਾਂ ਗੋਲਾਈ ਪਹਿਲਾਂ ਵੀ ਮੀਣੀ ਹੋਈ ਹੈ, ਵੈਸੇ ਤਾਂ ਆਪਣੀ ਇਹ 41 ਇੰਚ ਹੈਗੀ ਹੈ, ਪਰ ਮੈਂ ਦੁਬਾਰਾ ਤੋਂ ਤੁਹਾਨੂੰ ਫੇਰ ਇੱਕ ਵਾਰ ਦਿਖਾ ਦਿੰਦੀ ਹਾਂ ਵੀ ਆਪਣੀ ਇਹ 41 ਇੰਚ ਸੀਗੀ ਜੀ। ਦੇਖੋ 41 ਇੰਚ ਦਾ ਮੈਂ ਇਸ ਤਰ੍ਹਾਂ ਲੈਤਾ ਸੀ ਜੀ ਇੱਕ ਪੀਸ। ਪੀਸ ਮੈंने 7 ਇੰਚ ਇਹਦੀ ਲੰਬਾਈ ਚੌੜਾਈ ਲੈ ਲਈ ਸੌਰੀ, ਤੇ 41 42 ਇੰਚ ਹੈਗਾ ਸੀ ਜੀ ਜਿਹੜਾ ਆਪਣਾ ਇਹ ਲੰਬਾ ਸੀਗਾ। ਤੇ ਹੁਣ ਇਹ ਲਗਾਵਾਂਗੇ ਜੀ ਆਪਾਂ ਸੈਂਟਰ ਦੇ ਵਿੱਚ, ਤਾਂ ਜੋ ਆਪਣਾ ਜਿਹੜਾ ਬੈਗ ਬਣਾ ਰਹੇ ਹਾਂ ਆਪਾਂ, ਇਹ ਬਿਲਕੁਲ ਕੋਈ ਵੀ ਚੀਜ਼ ਪਾਈਏ ਤੇ ਬਿਲਕੁਲ ਬਾਹਰ ਨਜ਼ਰ ਨਾ ਆਵੇ, ਬਿਲਕੁਲ ਕਵਰ ਹੋ ਜੇ। ਲਓ ਜੀ, ਆਪਾਂ ਸਾਰੀ ਨਾ ਪਹਿਲਾਂ ਇਹਦੇ ਨਾਲ ਅਟੈਚ ਕਰ ਲਾਂਗੇ। ਜਿਹੜਾ ਮੇਰੇ ਲਈ ਫਲਾਵਰਾਂ ਵਾਲਾ ਕੱਪੜਾ ਸੀ ਉਹ ਮੈਂ ਜਾਣ ਕੇ ਇਹਦੇ ਉੱਤੇ ਲਗਾਇਆ ਤਾਂ ਜੋ ਇਹ ਸੈਂਟਰ 'ਚ ਆ ਜੇ, ਥੋੜ੍ਹਾ ਜਿਹਾ ਆਪਣਾ ਫੈਂਸੀ ਬੈਗ ਬਣ ਜੇ।
ਲਓ ਜੀ, ਦੇਖੋ ਇਹ ਸਾਨੂੰ ਸੈਂਟਰ ਦੇ ਵਿੱਚ ਆਊਗਾ ਇਸ ਤਰ੍ਹਾਂ। ਤੇ ਆਪਾਂ ਦੇਖੋ ਇਹ ਕੱਪੜੇ ਨੂੰ ਅੰਦਰ ਕਰਦੇ ਹੋਏ ਇਸ ਤਰ੍ਹਾਂ ਇਹਨੂੰ ਫੋਲਡ ਕਰਾਂਗੇ ਤਾਂ ਜੋ ਆਪਾਂ ਇਹਦੇ ਵਿੱਚ ਇੱਕ ਡੋਰੀ ਪਾ ਸਕੀਏ। ਇਹਦੇ ਵਿੱਚ ਪਾਵਾਂਗੇ ਜੀ ਡੋਰੀ, ਤੇ ਜਿਹੜਾ ਆਪਾਂ ਚਿੱਟਾ ਕੱਪੜਾ ਲਾਇਆ ਉਹਦੇ ਉੱਤੇ ਆਪਾਂ ਦਬਵੀਂ ਸੀਨ ਲਗਾ ਲਈ ਜੀ ਇਸ ਤਰ੍ਹਾਂ, ਤਾਂ ਜੋ ਇਹ ਅੰਦਰ ਨੂੰ ਹੀ ਫੋਲਡ ਹੋਵੇ, ਬਾਹਰ ਨਾ ਆਵੇ। ਲਓ ਜੀ, ਇੱਕ ਮੇਰੇ ਲਈ ਡੋਰੀ ਮੈਂ ਤਿਆਰ ਕਰ ਲਈ ਸੀ ਤੇ ਡੋਰੀ ਆਪਾਂ ਥੋੜ੍ਹੀ ਜਿਹੀ ਜਗ੍ਹਾ ਛੱਡ ਲਈ ਸੀ ਜਿਹਦੇ ਵਿੱਚ ਦੀ ਆਪਾਂ ਡੋਰੀ ਇਹਦੇ ਵਿੱਚ ਦੀ ਪਰੋ ਸਕੀਏ। ਲਓ ਜੀ, ਦੇਖੋ ਡੋਰੀ ਆਪਾਂ ਪਰੋ ਲਈ ਹੈ, ਇਹਦੇ ਵਿੱਚ ਸਾਰਾ ਕਵਰ ਹੋ ਗਿਆ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਆਪਾਂ ਇਹਨੂੰ ਕਿਵੇਂ ਵਰਤ ਸਕਦੇ ਹਾਂ। ਦੇਖੋ ਜਿਹੜਾ ਆਪਣਾ ਇਹ ਬੈਗ ਹੈ ਜੀ, ਜਿਵੇਂ ਬੱਚੇ ਆਪਣੇ ਘਰਾਂ 'ਚ ਛੋਟੇ ਬੱਚੇ ਹੁੰਦੇ ਨੇ, ਜਿਹੜੀਆਂ ਉਹਨਾਂ ਦੇ ਬਹੁਤ ਖਿਡੌਣੇ ਹੁੰਦੇ ਆ ਜੀ ਕਾਫੀ ਸਾਰੇ, ਜਦੋਂ ਖੇਡਦੇ ਨੇ ਬਹੁਤ ਸਾਰਾ ਬੱਚੇ ਖਿਲਾਰਾ ਪਾ ਦਿੰਦੇ ਨੇ। ਆਪਾਂ ਜਿਹੜੀਆਂ ਖੇਡਾਂ ਹੁੰਦੀਆਂ ਜੀ ਇੱਧਰ ਉੱਧਰ ਫਿਰਦੀਆਂ ਰਹਿੰਦੀਆਂ ਹੈਗੀਆਂ, ਆਪਾਂ ਉਹ ਵੀ ਇਹਦੇ ਵਿੱਚ ਪਾ ਕੇ ਰੱਖ ਸਕਦੇ ਹਾਂ। ਤੇ ਆਪਣੇ ਕੋਲੇ ਫਾਲਤੂ ਕੱਪੜੇ ਹੁੰਦੇ ਆ ਜੀ ਗਰਮੀ ਸਰਦੀ ਵਾਲੇ, ਆਪਾਂ ਸੰਭਾਲ ਕੇ ਉਹ ਵੀ ਇਹਦੇ ਵਿੱਚ ਪਾ ਕੇ ਰੱਖ ਸਕਦੇ ਹਾਂ। ਬੱਚਿਆਂ ਦੀਆਂ ਜਿਵੇਂ ਬੁੱਕਸ ਹੁੰਦੀਆਂ ਹੈਗੀਆਂ, ਕਾਫੀ ਸਾਰੀਆਂ ਬੁੱਕਸ ਹੁੰਦੀਆਂ, ਬੱਚੇ ਵੱਡੀਆਂ ਪੜ੍ਹਾਈਆਂ ਕਰਦੇ ਆ, ਦੇਖੋ ਕਿੰਨੀਆਂ ਕਿੰਨੀਆਂ ਕਿਤਾਬਾਂ ਹੁੰਦੀਆਂ ਬੱਚਿਆਂ ਦੀਆਂ, ਉਹ ਵੀ ਆਪਾਂ ਇਹਦੇ ਵਿੱਚ ਪਾ ਕੇ ਇਸ ਤਰ੍ਹਾਂ ਰੱਖ ਸਕਦੇ ਹਾਂ ਜੀ। ਦੇਖੋ ਕੋਈ ਚੀਜ਼ ਦਾ ਕੋਈ ਖਿਲਾਰਾ ਨਹੀਂ ਪੈਂਦਾ। ਬਾਕੀ ਆਪਣਾ ਕਿਚਨ ਦਾ ਸਮਾਨ ਹੁੰਦਾ ਜੀ, ਜਿਵੇਂ ਕਿ ਆਪਣੀ ਕਿਚਨ ਬਹੁਤ ਛੋਟੀ ਹੁੰਦੀ ਹੈ, ਇੰਨੇ ਭਾਂਡੇ ਨਹੀਂ ਵੀ ਆਉਂਦੇ, ਦੇਖੋ ਆਪਾਂ ਉਹ ਵੀ ਇਹਦੇ ਵਿੱਚ ਪਾ ਸਕਦੇ ਹਾਂ ਜੀ, ਜਿਹੜੇ ਕਿ ਆਪਣੇ ਐਕਸਟਰਾ ਭਾਂਡੇ ਹੁੰਦੇ ਆ, ਰੋਜ਼ਾਨਾ ਵਰਤਣ ਵਾਲੇ ਨਹੀਂ, ਜਿਹੜੇ ਐਕਸਟਰਾ ਭਾਂਡੇ ਹੁੰਦੇ ਆ। ਦੇਖੋ ਜੀ, ਜਿਵੇਂ ਮੈਂ ਕੈਂਪਰ ਸੀਗਾ, ਹੁਣ ਅੱਜ ਕੱਲ੍ਹ ਮੌਸਮ ਹੋ ਗਿਆ ਜੀ ਆਪਾਂ ਠੰਡੇ ਪਾਣੀ ਦਾ ਹੈ ਨਹੀਂ, ਤੇ ਮੈਂ ਕੈਂਪਰ ਰੱਖਣ ਲੱਗੀ ਸੀ, ਮੈਂ ਇਹਦੇ ਵਿੱਚ ਕੈਂਪਰ ਵੀ ਪਾ ਕੇ ਇਸ ਤਰ੍ਹਾਂ ਬੰਨ੍ਹ ਕੇ ਰੱਖਤਾ ਜੀ, ਤਾਂ ਜੋ ਜਿਹੜੀ ਮੇਰੀ ਚੀਜ਼ ਹੈ ਬਿਲਕੁਲ ਕਵਰ ਹੋ ਗਈ। ਦੇਖੋ ਮੈਨੂੰ ਬਿਲਕੁਲ ਖਰਾਬ ਨਹੀਂ ਹੁੰਦੀ ਹੈਗੀ। ਆਪਾਂ ਇਸ ਤਰ੍ਹਾਂ ਹੀ ਕੈਂਪਰ ਨੂੰ ਰੱਖ ਦਾਂਗੇ ਤਾਂ ਉਹਦੇ ਉੱਤੇ ਮਿੱਟੀ ਘੱਟਾ ਸਾਰਾ ਕੁਝ ਪੈਂਦਾ ਰਹਿੰਦਾ ਤੇ ਚੀਜ਼ ਹੈਗੀ ਹੈ ਜੀ ਆਪਣੀ ਖਰਾਬ ਹੋ ਜਾਂਦੀ ਹੈ। ਦੇਖੋ ਆਪਾਂ ਇਹਦੇ ਵਿੱਚ ਕੈਂਪਰ ਇਸ ਤਰ੍ਹਾਂ ਪਾ ਕੇ ਰੱਖਤਾ, ਮੇਰਾ ਕੈਂਪਰ ਵੀ ਵਧੀਆ ਰਹੂਗਾ ਜੀ। ਦੇਖੋ ਉਹਤੇ ਕੋਈ ਡਸਟ ਵਗੈਰਾ ਨਹੀਂ ਪੈਂਦੀ ਤੇ ਕਵਰ ਵੀ ਹੋ ਗਿਆ, ਤੇ ਮੇਰੀ ਇੱਕ ਬਹੁਤ ਹੀ ਵਧੀਆ ਵਰਤਣ ਵਾਲੀ ਚੀਜ਼ ਬਣ ਕੇ ਤਿਆਰ ਹੋ ਗਈ। ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ ਤੇ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਆ ਕਰੋ। ਤੇ ਆਪਾਂ ਦੇਖੋ ਹੈਂਡਲ ਵੀ ਲਗਾਏ ਨੇ, ਹੈਂਡਲਾਂ ਤੋਂ ਵੀ ਆਪਾਂ ਇਹਨੂੰ ਫੜ ਕੇ ਕਿਵੇਂ ਮਰਜ਼ੀ ਦੇਖੋ ਜੀ ਵਰਤ ਸਕਦੇ ਹਾਂ। ਕੋਈ ਚੀਜ਼ ਮਰਜ਼ੀ ਆਪਾਂ ਇਹਦੇ ਵਿੱਚ ਪਾ ਕੇ ਆਪਣੀ ਸਟੋਰ ਕਰ ਰੱਖਦੇ ਹਾਂ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ।